ਪਰसों ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟਿਫਾਈਡ ਡੈੱਡ ਬੋਡੀ ਬੇਮਰ ਦਿਵਾਨਾ ਪਿੰਡ ਦੇ ਖੇਤਾਂ ਦੇ ਵਿੱਚ ਪਈ ਹੈ ਇਨਫੋਰਮੇਸ਼ਨ ਮਿਲਣ ਤੇ ਸਦਰਦੀ ਟੀਮ ਤੇ ਸੀਆਈਏ 2 ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ ਉਹ ਇੱਕ ਲੇਡੀ ਦੀ ਡੈੱਡ ਬੋਡੀ ਸੀ ਉਮਰ ਕੰਕਰੀ 35 ਸਾਲ ਡੈੱਡ ਬੋਡੀ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਮੋਰਚੀ ਚ ਰਖਾਇਆ ਗਿਆ ਉਹਦਾ ਹਿਊਮਨ ਕ੍ਰਾਈ ਨੋਟਿਸ ਜਦੋਂ ਅਸੀਂ ਇਸ਼ੂ ਕੀਤਾ ਉਦ ਦੀ ਫਿਰ ਪਛਾਣ ਉਸ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ ਕੋਟ ਪਵਾਸੀ ਕੋਟ ਪਈ ਗ੍ਰੈਂਡ ਰਣਨੀ ਪਾਈ ਗਈ ਹੈ ਲੇਡੀ ਇਹਦੇ ਵਾਰਸਾਂ ਵੱਲੋਂ ਪਤਾ ਲੱਗਿਆ ਕਿ ਇਹ ਲੇਡੀ ਇੱਥੇ ਭੱਟੀ ਰੋਡ ਤੇ ਲਾਈਫ ਕੇਰ ਹਸਪੀਟਲ ਉੱਥੇ ਕੰਮ ਕਰਦੀ ਸੀ ਉਸ ਤੋਂ ਬਾਅਦ ਸਦਰ ਦੀ ਟੀਮ ਨੇ ਤੇ ਸੀਆਈਏ ਦੀ 2 ਦੀ ਟੀਮ ਨੇ ਆਪਣੇ ਟੈਕਨੀਕਲ ਐਵੀਡੈਂਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਮੇਨ ਹੈ ਤਾਂ ਦੋਸ਼ੀ ਹੈ ਮਨਪ੍ਰੀਤ ਸਿੰਘ ਉਸਮਨੀ ਨੂੰ 24 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਐਫਆਈਆਰ ਨੰਬਰ 203 ਅੰਡਰ ਸੈਕਸ਼ਨ 103 ਬੀ ਐਨਐਸ ਦਰ ਜਿਸਟਰੀ ਕੀਤਾ ਗਿਆ ਉਹ ਮੰਨ ਰਿਹਾ ਕਿ ਉਹ ਨੇ ਕਿ ਕਾਰੂ ਕੀ ਨਾ ਦੋਸ਼ੀ ਦੀ ਪੁੱਛ ਪੁੱਛ ਕੇ ਸਭ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਸੀ ਉਹ ਇਸ ਲੇਡੀ ਨੂੰ ਪਿਛਲੇ 5 ਸਾਲਾਂ ਤੋਂ ਜਾਣਦਾ ਸੀ ਨਾ ਤੇ ਰਿਲੇਸ਼ਨ ਸੀ ਆਪਸ ਦੇ ਵਿੱਚ ਤੇ ਉਹ ਇਸ ਲੇਡੀ ਨੂੰ ਉਹਦੇ ਹਸਪੀਟਲ ਤੋਂ ਪਰਸੋਂ 11 ਕਰੀਬ 11 ਵਜੇ ਇਹਨੂੰ ਲੈ ਕੇ ਨਿਕਲਿਆ ਆਪਣੇ ਬਾਈਕ ਤੇ ਉਹਦੇ ਇਹਨਾਂ ਦੀ ਆਪਸ 'ਚ ਕਾਫੀ ਆਪਸ 'ਚ ਕਹਾਣੀ ਸੁਣੀ ਹੋਈ ਤੇ ਜਦੋਂ ਇਹ ਲੇਡੀ ਨੂੰ ਡ੍ਰੌਪ ਕਰਨ ਜਾ ਰਿਹਾ ਸੀ ਸ਼ਾਮ ਨੂੰ ਕੋਟ ਪਾਈ ਤੇ ਬਹਿਮਣ ਦਿਵਾਨਾ ਪਿੰਡ ਦੇ ਕੋਲ ਇਹਨਾਂ ਦੀ ਹੱਥੋਂ ਪਾਈ ਹੋਈ ਹੈ ਉਦੋਂ ਇਸ ਬੰਦੇ ਦੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ ਉਹਨੇ ਇਸ ਲੇਡੀ ਦਾ ਕਤਲ ਮਫਲਰ ਨਾਲ ਇਹਦਾ ਗਲਾ ਕੋਟ ਕੇ ਮਾਰ ਕੇ ਖੇਤਾਂ ਵਿੱਚ ਸੁੱਟ ਕੇ ਬੋਡੀ ਫਰਾਰ ਹੋ ਗਿਆ ਜੀ ਕਰਾਚੀ ਤੋਂ ਕਿਉਂ ਮੋੜੇ ਜੀ ਕੀ ਚੱਲ ਰਿਹਾ ਇਹ ਜੀ 5 ਸਾਲਾਂ ਤੋਂ ਰਿਲੇਸ਼ਨ 'ਚ ਸੀਗੇ ਦੋਨੋਂ ਤੇ ਇਹਨਾਂ ਦੀ ਆਪਸੀ ਕੋਈ ਉੱਥੇ ਬਹੁਤ ਬਹਿਸ-ਬਾਝ ਹੋਈ ਪੂਰਾ ਦਿਨ ਹੀ ਬਹਿਸ-ਬਾਝ ਚੱਲਦੀ ਰਹੀ ਉਸ ਕਰਕੇ ਬਹਿਸ ਹੋਈ ਹੈ ਬੈਠ ਉਹ ਇਹੀ ਸੀਗਾ ਕਿ ਉਹਦੇ ਮੁਤਾਬਕ ਜਿਹੜਾ ਦੋਸ਼ੀ ਹੈ ਉਹ ਇਸ ਲੇਡੀ ਦਾ ਹੋਰ ਵੀ ਕਿਤੇ ਰਿਲੇਸ਼ਨ ਸੀਗਾ ਕਿ ਉਹ ਮੁੰਡੇ ਇਸ ਚੀਜ਼ ਤੋਂ ਆਬਜੈਕਟ ਕਰਦਾ ਸੀ ਇਹ ਲੇਡੀ ਦਾ ਮੋਬਾਈਲ ਵੀ ਨਾ ਲੈ ਗਿਆ ਸੀ ਇਹ ਲੇਡੀ ਇਹਦੇ ਕਹਿਣ ਦੇ ਮੁਤਾਬਕ ਜੀ ਨੇ ਲੇਡੀ ਦਾ ਮੋਬਾਈਲ ਜਦੋਂ ਇਹਨਾਂ ਦੀ ਸਵੇਰੇ ਲੜਾਈ ਹੋਈ ਉਹਨੇ ਤੋੜਤਾ ਸੀ ਪਹਿਲੇ ਹਾਂਜੀ ਤੇ ਇਹ ਮੁੰਡਾ ਆ ਜਿਹੜਾ ਇਹ ਸਵੀਗੀ ਦਾ ਡਿਲੀਵਰੀ ਬாய் ਦਾ ਕੰਮ ਕਰਦਾ ਸੀ ਮੋਹੱਲੀ ਦੇ ਵਿੱਚ ਉੱਥੋਂ ਆਇਆ ਹੋਇਆ ਸੀ ਆਪਣੇ ਪਿੰਡ ਗਿਲਕਲਾਂ ਦਾ ਰਹਿਣ ਵਾਲਾ ਇਹ ਮੁੰਡਾ ਹਾਂਜੀ ਕਿੰਨੇ ਕੇ ਦਾ ਇਹ ਲੇਡੀ ਹੈ ਕਰੀਬ 35 ਸਾਲਾਂ ਦੀ ਤੇ ਮੁੰਡਾ ਵੀ ਅਰਾਊਂਡ 30 ইয়ারਸ ਦਾ ਮੋਹੱਲੀ ਦਾ ਹੋਣਾ ਕਿੱਥੇ ਰਹਿੰਦਾ ਹੈ ਮੁੰਡਾ ਜੀ ਅਨਮੈਰਿਡ ਹੈ ਲੇਡੀ ਮੈਰਿਡ ਹੈ ਲੇਡੀ ਦਾ ਇੱਕ ਬੱਚਾ ਵੀ ਹੈ ਮੁੰਡਾ 9 ਦਾ ਸਮਾਂ ਤੇ ਇਹਨਾਂ ਦਾ ਪਿੰਡ ਇਕੂਈਆ ਜਾਂ ਕਿਤੇ ਲੱਗਦਾ ਨਹੀਂ ਜੀ ਲੇਡੀ ਕੋਟ ਪਾਈ ਹੈ ਕੋਟ ਪਾਈ ਦੀ ਹੈ ਤੇ ਜਿਹੜਾ ਮੁੰਡਾ ਹੈ ਗਿਲਕਲਾ ਪੰਡਾ ਜਿਹੜਾ ਦੋਸ਼ੀ ਹੈ ਇਹ 5 ਸਾਲਾਂ ਤੋਂ ਜਾਣਦੇ ਸੀ ਜੀ ਵਿਆਹ ਤੇ ਮਿਲੇ ਸੀ ਇਹਨਾਂ ਦੀ ਕੋਈ ਪੁਰਾਣੀ ਆਪਸ 'ਚ ਰਿਸ਼ਤੇਦਾਰੀ ਹੈ ਹਾਂ ਜੀ ਉਹ ਇਹਨੇ ਕਿਹੜੀ ਜਿਹੜਾ 10 ਸਾਲ ਦੇ ਵਿੱਚ ਸੀ ਉਹ ਪੱਟੀ ਰੋਡ ਤੇ ਜੀ ਲਾਈਫ ਕੇਅਰ ਹਸਪੀਟਲ ਉੱਥੇ ਕੰਮ ਕਰਦੇ ਸੀ ਬਤੌਰ ਸਪਾਈਸਰ ਕਲਾਸ 4 どうですか